ਆਹ ਵੀਡੀਓ ਦੇਖੋ ਵੀਰ ਜੀ, ਆਹ ਸ਼ਾਨਦਾਰ ਪਾਰਕ ਬਣਿਆ ਹੋਇਆ। ਇਹ ਕੋਈ ਗਰਾਊਂਡ ਨਹੀਂ, ਨਾ ਕੋਈ ਹੋਟਲ ਆ, ਨਾ ਕੋਈ ਪੈਲਸ ਆ। ਇਹ ਉਹ ਜਗ੍ਹਾ, ਇਸ ਗਲੀ 'ਚ ਹੀ ਹਰ ਇੱਕ ਨੇ ਲੰਘਣਾ, ਚਾਹੇ ਉਹ ਕਰੋੜਪਤੀ ਆ, ਚਾਹੇ ਉਹ ਰੋੜਪਤੀ ਆ, ਚਾਹੇ ਨੰਗ ਆ, ਚਾਹੇ ਮਲੰਗ ਆ, ਹਰ ਇੱਕ ਨੇ ਐਸ ਗਲੀ 'ਚ ਹੀ ਲੰਘਣਾ ਜਿਹੜਾ ਆਹ ਗੇਟ ਦੀਂਹਦਾ। ਇਹ ਹੈਗਾ ਭਾਈ ਪਿੰਡ ਮਹਿਮਾ ਸਵਾਏ, ਬਠਿੰਡਾ ਡਿਸਟ੍ਰਿਕਟ ਦਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ। ਇਸ ਪਿੰਡ ਦੇ ਇਹ ਸਿਵੇ ਨੇ, ਅੰਤਿਮ ਸੰਸਕਾਰ ਕਰਨ ਵਾਲੀ ਜਗ੍ਹਾ। ਆਹ ਦੇਖ ਲਓ, ਆਹ ਬੈਠਣ ਨੂੰ ਕੁਰਸੀਆਂ ਐਨ ਚੇਅਰਾਂ ਲੱਗੀਆਂ ਨੇ, ਚਾਦਰਾਂ ਪਈਆਂ ਹੋਈਆਂ ਨੇ। ਆਹ ਇੱਥੇ ਦਫ਼ਤਰ ਵੀ ਬਣਿਆ ਹੋਇਆ, ਇੱਥੇ ਭਾਈ ਜੀ ਬਹਿ ਕੇ ਅਰਦਾਸ ਵਗੈਰਾ ਕਰਦਾ। ਸਾਰਾ ਸਿਸਟਮ ਐਨ ਪੂਰਾ ਲੱਗਿਆ ਹੋਇਆ, ਹਰ ਤਰ੍ਹਾਂ ਦੀ ਸਹੂਲਤ ਆ ਇੱਥੇ। ਪੂਰਾ ਐਨ ਵਧੀਆ ਬਣਾਇਆ ਹੋਇਆ, ਬਾਥਰੂਮ ਬਣੇ ਹੋਏ ਨੇ ਇੱਥੇ। ਪਰ ਊਂ ਆ ਵੀ ਬੱਲੇ ਬੱਲੇ ਕਰਾਈ ਪਈ ਆ। ਇਹੋ ਜਿਹਾ ਬਾ ਮਰਨ ਵਾਲੇ ਨੂੰ ਵੀ ਸਵਾਦ ਆ ਜਾਂਦਾ ਜਾਣੀ ਮਰ ਕੇ ਵੀ ਐਂ ਤਾਂ ਹੈ ਵੀ ਵਧੀਆ ਜਗ੍ਹਾ 'ਚ ਹੀ ਲੰਘ ਗਿਆ ਮਿੱਤਰਾ। ਆਹ ਦੇਖ ਲਓ ਭਾਈ, ਇਹ ਪਿੰਡ ਵਾਲਿਆਂ ਨੂੰ ਵੱਡਾ ਸਿਹਰਾ ਜਾਂਦਾ ਜਿਹਨੇ ਵੀ ਇਹ ਸੇਵਾ ਕਰਵਾਈ ਆ, ਚਾਹੇ ਪੰਚਾਇਤ ਨੇ ਕਰੀ, ਚਾਹੇ ਪਿੰਡ ਦੀ ਉਹ ਆ, ਨਾਂ ਪਿੰਡ ਦਾ ਉੱਚਾ ਹੋ ਗਿਆ।